ਸੋ ਅੱਜ ਅਸੀਂ ਕਾਨਾ ਦੇ ਵਿਆਹ ਦੇ ਵਿੱਚ ਜੋ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਪਹਿਲਾ ਚਮਤਕਾਰ ਸੀਗਾ, ਜਿਸ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਜੋ ਪਾਣੀ ਤੋਂ ਦਾਖਰਸ ਬਣਾਈ। ਸੋ ਅਸੀਂ ਦੇਖਾਂਗੇ ਅੱਜ ਇਸ ਨੂੰ ਮਨਨ ਕਰਦੇ ਹੋਏ ਕਿ ਪਰਮੇਸ਼ਰ ਦਾ ਆਤਮਾ ਸਾਡੀ ਆਤਮਿਕ ਜ਼ਿੰਦਗੀ ਲਈ ਕਿਹੜੇ-ਕਿਹੜੇ ਗਹਿਰੇ ਭੇਤ ਜੋ ਆ ਸਾਨੂੰ ਇਸ ਕਿੱਸੇ ਦੇ ਵਿੱਚੋਂ ਜੋ ਆ ਸਾਨੂੰ ਪ੍ਰਗਟ ਕਰਕੇ ਦਿੰਦਾ ਆ। ਸੋ ਇਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਦੇਖਾਂਗੇ ਯੂਹੰਨਾ ਉਸ ਦਾ ਦੂਸਰਾ ਅਧਿਆਇ, ਉਸ ਦਾ ਇੱਕ ਔਰ ਦੋ ਵਚਨ ਦੇ ਵਿੱਚ ਲਿਖਿਆ, ਤੀਏ ਦਿਨ ਗਲੀਲ ਦੇ ਕਾਨਾ ਵਿੱਚ ਇੱਕ ਵਿਆਹ ਹੋਇਆ ਤੇ ਯਿਸੂ ਦੀ ਮਾਤਾ ਉੱਥੇ ਸੀ। ਯਿਸੂ ਔਰ ਉਹਦੇ ਚੇਲੇ ਵੀ ਵਿਆਹ ਵਿੱਚ ਬੁਲਾਏ ਗਏ। ਔਰ ਇਸ ਜਗ੍ਹਾ ਦੇ ਉੱਤੇ ਜੋ ਸਭ ਤੋਂ ਪਹਿਲੀ ਚੀਜ਼ ਅਸੀਂ ਸਿੱਖਦੇ ਹਾਂ, ਉਹ ਆ ਕਿ ਪ੍ਰਭੂ ਯੀਸ਼ੂ ਮਸੀਹ ਜੋ ਆ ਉਸ ਵਿਆਹ ਦਾ ਇੱਕ ਹਿੱਸਾ ਸੀ, ਉਸ ਪਰਿਵਾਰ ਦਾ, ਉਸ ਪ੍ਰੋਗਰਾਮ ਦਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੂੰ ਬੁਲਾਇਆ ਗਿਆ। ਸੋ ਇਹ ਚੀਜ਼ ਅਸੀਂ ਸਿੱਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਕਦੀ ਵੀ ਬਿਨ ਬੁਲਾਏ ਕਿਸੇ ਦੇ ਜੀਵਨ ਦਾ, ਕਿਸੇ ਦੇ ਪਰਿਵਾਰ ਦਾ ਹਿੱਸਾ ਨਹੀਂ ਬਣੇਗਾ। ਸੋ ਇਸ ਲਈ ਅਗਰ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦੇ ਵਿੱਚ ਇੱਕ ਦੇਖਣਾ ਚਾਹੁੰਦੇ ਹਾਂ, ਆਪਣੇ ਪਰਿਵਾਰ ਦਾ ਇੱਕ ਹਿੱਸਾ ਉਸ ਨੂੰ ਦੇਖਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਕਿ ਪ੍ਰਭੂ ਸਾਡੇ ਹਰ ਖੁਸ਼ੀ ਗਮੀ, ਹਰ ਦੁੱਖ ਸੁੱਖ 'ਚ ਸਾਡੇ ਨਾਲ ਖੜ੍ਹਾ ਹੋਵੇ, ਤਾਂ ਉਸ ਲਈ ਜ਼ਰੂਰੀ ਆ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਇਨਵੀਟੇਸ਼ਨ ਦੇਣਾ, ਇੱਕ ਬੁਲਾਉਣਾ ਆ ਕਿ ਹਾਂ ਪ੍ਰਭੂ, ਇਹ ਜੀਵਨ ਜੋ ਆ ਮੇਰਾ ਤੇਰੇ ਵਾਸਤੇ ਖੁੱਲ੍ਹਾ ਆ। ਪ੍ਰਭੂ, ਮੈਂ ਚਾਹੁੰਦਾ ਕਿ ਤੂੰ ਮੇਰੇ ਜੀਵਨ 'ਚ ਆ, ਮੇਰਾ ਹਿੱਸਾ ਬਣ ਮੇਰੇ ਜੀਵਨ ਦਾ। ਔਰ ਇਸ ਦੇ ਲਈ ਅਸੀਂ ਇੱਕ ਵਚਨ ਪੜ੍ਹਦੇ ਹਾਂ, ਪ੍ਰਕਾਸ਼ ਦੀ ਪੋਥੀ ਤੀਸਰਾ ਅਧਿਆਇ ਉਸ ਦਾ ਵੀਹ ਹੈ, ਜੋ ਕਿ ਇੱਕ ਬਹੁਤ ਹੀ ਫੇਮਸ ਆਇਤ ਹੈ, ਜਿਸ ਨੂੰ ਲਗਭਗ ਹਰ ਵਿਸ਼ਵਾਸੀ ਜੋ ਆ ਜਾਣਦਾ ਆ। ਇਸ ਜਗ੍ਹਾ ਤੇ ਲਿਖਿਆ, ਵੇਖ ਮੈਂ ਬੂਹੇ ਉੱਤੇ ਖਲੋਤਾ ਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਤੇ ਬੂਹਾ ਖੋਲ੍ਹ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸ਼ਾਦ ਛਕਾਂਗਾ ਤੇ ਉਹ ਮੇਰੇ ਨਾਲ ਛਕੇਗਾ। ਸੋ ਇਸ ਜਗ੍ਹਾ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਆਪਣੀ ਇੱਕ ਸਿਧਾਂਤ ਨੂੰ ਪ੍ਰਗਟ ਕਰਦਾ ਆ। ਹਾਲਾਂਕਿ ਕੋਈ ਵੀ ਦਰਵਾਜ਼ਾ, ਕੋਈ ਕੋਈ ਵੀ ਐਸਾ ਨਹੀਂ ਆ ਜਿਸ ਨੂੰ ਪ੍ਰਭੂ ਆਪਣਾ ਸਾਮਰਥ ਨਾਲ ਤੋੜ ਨਾ ਸਕੇ ਜਾਂ ਉਸ ਨੂੰ ਪਾਰ ਨਾ ਕਰ ਪਾਏ, ਪਰ ਪ੍ਰਭੂ ਯੀਸ਼ੂ ਮਸੀਹ ਆਪਣਾ ਤਾਕਤ ਦੇ ਦਮ ਤੇ ਕਿਸੇ ਦੇ ਜੀਵਨ 'ਚ ਪ੍ਰਵੇਸ਼ ਨਹੀਂ ਕਰੇਗਾ, ਬਲਕਿ ਉਸ ਵਿਅਕਤੀ ਦੇ ਸੱਦੇ ਤੇ, ਉਸ ਦੇ ਇੱਕ ਇੱਛਾ ਦੇ ਅਨੁਸਾਰ ਜੋ ਚਾਹੁੰਦਾ ਆ, ਜੋ ਉਸ ਆਦਰ ਸਤਿਕਾਰ ਦੇ ਨਾਲ ਬੂਹਾ ਖੋਲ੍ਹਦਾ ਕਿ ਹਾਂ ਪ੍ਰਭੂ, ਤੁਸੀਂ ਮੇਰੇ ਜੀਵਨ 'ਚ ਆਓ, ਮੈਂ ਤੁਹਾਨੂੰ ਆਪਣੇ ਜੀਵਨ 'ਚ ਦੇਖਣਾ ਚਾਹੁੰਦਾ ਹਾਂ। ਸੋ ਇਸ ਜਗ੍ਹਾ ਤੇ ਯੀਸ਼ੂ ਮਸੀਹ ਕਾਨਾ ਦੇ ਵਿਆਹ 'ਚ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੂੰ ਬੁਲਾਇਆ ਗਿਆ। ਔਰ ਅੱਗੇ ਅਸੀਂ ਵਧਦੇ ਹਾਂ, ਦੋ ਤਿੰਨ ਵਿੱਚ ਲਿਖਿਆ, ਜਾਂ ਮੈਅ ਮੁੱਕ ਗਈ ਤਾਂ ਯੀਸ਼ੂ ਦੀ ਮਾਤਾ ਨੇ ਉਸ ਨੂੰ ਆਖਿਆ ਕਿ ਉਹਨਾਂ ਕੋਲ ਮੈਅ ਨਾ ਰਹੀ। ਔਰ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਉਸ ਵਿਆਹ ਦੇ ਵਿੱਚ ਜੋ ਆ ਦਾਖਰਸ ਖਤਮ ਹੋ ਚੁੱਕੀ ਆ। ਹਾਲਾਂਕਿ ਪ੍ਰਭੂ ਯੀਸ਼ੂ ਮਸੀਹ ਉਸ ਜਗ੍ਹਾ ਤੇ ਮੌਜੂਦ ਆ, ਹਾਲਾਂਕਿ ਪ੍ਰਭੂ ਯੀਸ਼ੂ ਮਸੀਹ ਨੂੰ ਉਹਨਾਂ ਨੇ ਬੁਲਾਇਆ ਆ, ਪਰ ਉਸ ਦੇ ਬਾਵਜੂਦ ਵੀ ਦਾਖਰਸ ਖਤਮ ਹੋ ਗਈ ਆ। ਸੋ ਕਹਿਣ ਦਾ ਭਾਵ ਕੀ ਆ ਕਿ ਅਗਰ ਖੁਦਾ ਸਾਡੇ ਜੀਵਨ 'ਚ ਆ, ਪ੍ਰਭੂ ਯੀਸ਼ੂ ਮਸੀਹ ਸਾਡੇ ਜੀਵਨ 'ਚ ਆ, ਤਾਂ ਉਸ ਦਾ ਮਤਲਬ ਇਹ ਨਹੀਂ ਆ ਕਿ ਸਾਡੇ ਜੀਵਨ 'ਚ ਕਦੀ ਤੰਗੀ ਨਹੀਂ ਆ ਸਕਦੀ, ਇਹ ਨਹੀਂ ਆ ਕਿ ਸਾਡੇ ਜੀਵਨ 'ਚ ਕੋਈ ਸਮੱਸਿਆ ਨਹੀਂ ਖੜ੍ਹੀ ਹੋ ਸਕਦੀ, ਇਹ ਨਹੀਂ ਆ ਕਿ ਸਾਡੇ ਜੀਵਨ 'ਚ ਕੋਈ ਕਠਿਨਾਈ ਨਹੀਂ ਆ ਸਕਦੀ। ਹਾਂ, ਕਠਿਨਾਈਆਂ ਆਉਣਗੀਆਂ, ਤੰਗੀ ਆਏਗੀ, ਸੰਕਟ ਆਏਗਾ, ਸਭ ਕੁਛ ਆਏਗਾ।
ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਸਾਨੂੰ ਅਜਿਹੇ ਹਾਲਾਤ ਵਿੱਚ ਸੰਸਾਰ ਦੀ ਤਰ੍ਹਾਂ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਸਾਡਾ ਵਿਸ਼ਵਾਸ ਕੀ ਆ ਕਿ ਸਰਵ ਸ਼ਕਤੀਮਾਨ ਪਰਮੇਸ਼ਰ ਜੋ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਉਹ ਮੇਰੇ ਇਸ ਦੁੱਖ 'ਚ, ਮੇਰੇ ਸੰਕਟ 'ਚ, ਮੇਰੀ ਤੰਗੀ 'ਚ ਉਹ ਇਸ ਸਮੇਂ ਵੀ ਮੇਰੇ ਸਾਥ ਖੜਾ ਆ। ਔਰ ਪ੍ਰਭੂ ਦੇ ਵਚਨ 'ਚ ਲਿਖਿਆ ਆ, ਪਹਿਲਾ ਕੁਰਿੰਥੀਆਂ ਦਸ ਅਧਿਆਇ ਉਸ ਦੇ ਤੇਰਾਂ ਵਚਨ 'ਚ ਲਿਖਿਆ, ਤੁਹਾਡੇ ਉੱਤੇ ਇਹੋ ਜਿਹਾ ਕੋਈ ਪਰਤਾਵਾ ਨਹੀਂ ਪਿਆ ਜੋ ਮਨੁੱਖ ਤੋਂ ਨਹੀਂ ਝੱਲਿਆ ਜਾਂਦਾ, ਪਰੰਤੂ ਪਰਮੇਸ਼ਵਰ ਵਫਾਦਾਰ ਹੈ ਜੋ ਤੁਹਾਡੀ ਸ਼ਕਤੀਓਂ ਬਾਹਰ ਤੁਹਾਨੂੰ ਪਰਤਾਵੇ ਵਿੱਚ ਨਹੀਂ ਪੈਣ ਦੇਵੇਗਾ, ਸਗੋਂ ਪਰਤਾਵੇ ਦੇ ਨਾਲ ਹੀ ਬਚ ਜਾਣ ਦਾ ਉਪਾਅ ਵੀ ਕੱਢ ਦੇਵੇਗਾ, ਭਈ ਤੁਸੀਂ ਝੱਲ ਸਕੋ। ਸੋ ਸਾਡਾ ਵਿਸ਼ਵਾਸ ਕੀ ਆ ਕਿ ਉਹ ਖੁਦਾ ਜਦੋਂ ਸਾਡੇ ਸਾਥ ਆ ਤੋ ਉਹਦੀ ਇੱਛਾ ਦੇ ਅਨੁਸਾਰ ਹੀ ਕੋਈ ਪਰਤਾਵਾ ਆਏਗਾ, ਉਸ ਦੀ ਇੱਛਾ ਦੇ ਅਨੁਸਾਰ ਹੀ ਤੰਗੀ ਆਏਗੀ, ਉਸ ਦੀ ਇੱਛਾ ਦੇ ਅਨੁਸਾਰ ਹੀ ਸੰਕਟ ਆਏਗਾ। ਔਰ ਅਗਰ ਉਹਨੇ ਸੰਕਟ ਆਉਣ ਦਿੱਤਾ ਹੈ, ਅਗਰ ਤੰਗੀ ਆਉਣ ਦਿੱਤੀ ਆ, ਤਾਂ ਉਹਦੇ ਨਾਲ ਉਹ ਬਚ ਨਿਕਲਣ ਦਾ ਉਪਾਅ ਵੀ ਉਹੀ ਕੱਢੇਗਾ। ਉਸ ਪਰਮੇਸ਼ਰ ਦੀ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ ਜਦੋਂ ਖੁਦਾ ਸਾਡੇ ਜੀਵਨ 'ਚ ਆ। ਸੋ ਇਸ ਲਈ ਇਸ ਵਿਆਹ ਦਾ ਜ਼ਿਕਰ ਬਾਈਬਲ ਦੇ ਵਿੱਚ ਕਿਉਂ ਹੋਇਆ? ਹਾਲਾਂਕਿ ਪ੍ਰਭੂ ਯੀਸ਼ੂ ਮਸੀਹ ਜਿਸ ਸਮੇਂ ਸੇਵਾ ਦੇ ਦੌਰਾਨ ਸਾਢੇ ਤਿੰਨ ਸਾਲ ਸਮਾਂ ਰਹੇ ਆ, ਸੋ ਉਸ ਸਮੇਂ ਹੋ ਸਕਦਾ ਹੋਰ ਵੀ ਕੁਝ ਵਿਆਹ ਸ਼ਾਦੀਆਂ ਪ੍ਰਭੂ ਯੀਸ਼ੂ ਮਸੀਹ ਨੇ ਅਟੈਂਡ ਕੀਤੀਆਂ ਹੋਣ, ਪਰ ਇਸ ਵਿਆਹ ਦਾ ਜ਼ਿਕਰ ਬਾਈਬਲ ਦੇ ਵਿੱਚ ਕਿਉਂ ਕੀਤਾ ਗਿਆ? ਕਿਉਂ ਅੱਜ ਅਸੀਂ ਇਸ ਦੇ ਬਾਰੇ ਸਿੱਖਦੇ ਹਾਂ, ਸਿਖਾਉਂਦੇ ਹਾਂ? ਕਿਉਂਕਿ ਇਸ ਵਿਆਹ ਦੇ ਵਿੱਚ ਇੱਕ ਅਜੀਬੋ-ਗਰੀਬ ਘਟਨਾ ਵਾਪਰੀ ਆ। ਉਸ ਦੇ ਵਿੱਚ ਜੋ ਆ ਦਾਖਰਸ ਖਤਮ ਹੋ ਗਈ ਆ, ਔਰ ਇਸ ਲਈ ਹੀ ਅੱਜ ਅਸੀਂ ਇਸ ਨੂੰ ਸਿੱਖ ਰਹੇ ਹਾਂ, ਕਿਉਂਕਿ ਅਗਰ ਦਾਖਰਸ ਖਤਮ ਨਾ ਹੁੰਦੀ ਤਾਂ ਉਸ ਜਗ੍ਹਾ ਦੇ ਉੱਤੇ ਖੁਦਾ ਦੀ ਮਹਿਮਾ ਵੀ ਪ੍ਰਗਟ ਨਹੀਂ ਸੀ ਹੋਣੀ, ਉਸ ਜਗ੍ਹਾ 'ਤੇ ਪਹਿਲਾ ਚਮਤਕਾਰ ਵੀ ਨਹੀਂ ਸੀ ਹੋਣਾ, ਔਰ ਬਾਈਬਲ ਦੇ ਵਿੱਚ ਇਸ ਵਿਆਹ ਦਾ ਜ਼ਿਕਰ ਵੀ ਨਹੀਂ ਸੀ ਹੋਣਾ, ਔਰ ਅੱਜ ਅਸੀਂ ਇਸ ਦੇ ਬਾਰੇ ਨਹੀਂ ਸੀ ਸਿੱਖਣਾ। ਸੋ ਇਸ ਲਈ ਸਾਡੇ ਜੀਵਨ 'ਚ ਪ੍ਰਭੂ ਖੁਦ ਇਹ ਐਸੀਆਂ ਤੰਗੀਆਂ, ਐਸੇ ਦੌਰ ਆਉਣ ਦਿੰਦਾ ਤਾਂ ਕਿ ਅਜਿਹੇ ਸਮੇਂ 'ਚ ਅਸੀਂ ਪਰਮੇਸ਼ਰ ਦੀ ਵੱਡੀ ਮਹਿਮਾ ਜੋ ਆ ਪ੍ਰਗਟ ਹੁੰਦੀ ਦੇਖ ਸਕੀਏ, ਇਹੋ ਜਿਹੇ ਸਮੇਂ 'ਚ ਅਸੀਂ ਖੁਦਾ ਨੂੰ ਹੋਰ ਕਰੀਬ ਤੋਂ ਜਾਣ ਸਕੀਏ। ਔਰ ਜਦੋਂ ਐਸੀਆਂ ਤੰਗੀਆਂ, ਕਠਿਨਾਈਆਂ, ਸੰਕਟ 'ਚ ਅਸੀਂ ਆਉਂਦੇ ਹਾਂ, ਉਹੀ ਸਮਾਂ ਹੁੰਦਾ ਜਦੋਂ ਪਰਮੇਸ਼ਰ ਦੀ ਮਹਿਮਾ ਨੂੰ ਅਸੀਂ ਦੇਖਣ ਜਾ ਰਹੇ ਹੁੰਦੇ ਹਾਂ। ਸੋ ਇਸ ਲਈ ਇਹ ਚੀਜ਼ ਕਿੱਡੀ ਵੱਡੀ ਆਸ਼ੀਸ਼ ਦਾ ਇੱਕ ਕਾਰਨ ਠਹਿਰੀ ਉਸ ਪਰਿਵਾਰ ਦੇ ਲਈ ਕਿ ਸਵਰਗ ਦੇ ਵਿੱਚ ਵੀ ਦਰਜ ਹੋ ਗਿਆ। ਇਸ ਪਰਿਵਾਰ ਦੀ ਸ਼ਾਦੀ ਨੂੰ ਜੋ ਆ ਸਵਰਗ ਵਿੱਚ ਵੀ ਦਰਜ ਕੀਤਾ ਗਿਆ, ਬਾਈਬਲ 'ਚ ਦਰਜ ਕੀਤਾ ਗਿਆ, ਔਰ ਰਹਿੰਦੇ ਸਮੇਂ ਤੱਕ ਇਸ ਵਿਆਹ ਦੇ ਬਾਰੇ ਸਿੱਖਿਆ ਜਾਏਗਾ, ਸਿਖਾਇਆ ਜਾਏਗਾ, ਕਿਉਂਕਿ ਇਸ ਪਰਿਵਾਰ ਦੇ ਵਿੱਚ ਇੱਕ ਤੰਗੀ ਆਈ ਆ, ਇੱਕ ਚੀਜ਼ ਖਤਮ ਹੋ ਗਈ ਆ। ਉਸ ਸਮੇਂ ਉਹ ਕਿੰਨੇ ਘਬਰਾਏ ਹੋਣਗੇ, ਉਸ ਸਮੇਂ ਉਹ ਕਿੰਨੇ ਜ਼ਿਆਦਾ ਦੁਖੀ ਹੋਣਗੇ, ਨਿਰਾਸ਼ ਹੋਣਗੇ, ਪਰ ਸਭ ਤੋਂ ਵੱਡੀ ਚੀਜ਼ ਕੀ ਆ? ਇਹੀ ਤੰਗੀ, ਇਸੀ ਚੀਜ਼ ਨੇ ਉਹਨਾਂ ਨੂੰ ਬਾਈਬਲ 'ਚ ਦਰਜ ਕਰ ਦਿੱਤਾ। ਇਹੀ ਚੀਜ਼ ਇੱਕ ਕਿੱਡਾ ਵੱਡਾ ਇੱਕ ਇਤਿਹਾਸ ਦੀ ਇੱਕ ਘਟਨਾ ਬਣ ਗਈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਉਸ ਜਗ੍ਹਾ 'ਤੇ ਸੀ ਔਰ ਪ੍ਰਭੂ ਨੇ ਵੱਡੀ ਮਹਿਮਾ ਪ੍ਰਗਟ ਕੀਤੀ। ਔਰ ਤੰਗੀਆਂ ਵਿੱਚ ਹੀ ਅਸੀਂ ਖੁਦਾ ਦੀ ਮਹਿਮਾ ਨੂੰ ਹੋਰ ਜ਼ਿਆਦਾ ਅਸੀਂ ਕੀ ਕਰਦੇ ਹਾਂ, ਦੇਖਦੇ ਹਾਂ।
ਅਗਲੀ ਚੀਜ਼ ਅਸੀਂ ਸਿੱਖਦੇ ਹਾਂ, ਇਸ ਜਗ੍ਹਾ ਤੇ ਤਿੰਨ ਆਇਤ 'ਚ ਲਿਖਿਆ, ਜਾਂ ਮੈ ਮੁੱਕ ਗਈ ਤਾਂ ਯਿਸੂ ਦੀ ਮਾਤਾ ਨੇ ਉਸ ਨੂੰ ਆਖਿਆ ਕਿ ਉਹਨਾਂ ਕੋਲ ਮੈ ਨਾ ਰਹੀ। ਸੋ ਮਰੀਅਮ ਜੋ ਆ, ਮਰੀਅਮ ਦੇ ਬਾਰੇ ਅਸੀਂ ਥੋੜ੍ਹਾ ਦੇਖਦੇ ਹਾਂ ਕਿ ਮਰੀਅਮ ਨੂੰ ਜਿਸ ਤਰ੍ਹਾਂ ਹੀ ਪਤਾ ਚੱਲਿਆ ਕਿ ਉਹਨਾਂ ਕੋਲ ਦਾਖਰਸ ਖਤਮ ਹੋ ਗਈ ਹੈ, ਸੋ ਮਰੀਅਮ ਨੇ ਇੱਧਰ ਉੱਧਰ ਹੋਰ ਦੂਸਰੇ ਲੋਕਾਂ ਨੂੰ ਦੱਸ ਕੇ ਸਮਾਂ ਬਰਬਾਦ ਕਰਨ ਦੀ ਬਜਾਏ ਪ੍ਰਭੂ ਯੀਸ਼ੂ ਮਸੀਹ ਨੂੰ ਆ ਕੇ ਦੱਸਿਆ, ਕਿਉਂਕਿ ਮਰੀਅਮ ਜਾਣਦੀ ਸੀ ਕਿ ਅਗਰ ਇਸ ਹਾਲਾਤ ਦੇ ਵਿੱਚ ਅਗਰ ਇਹਨਾਂ ਦੇ ਲਈ ਕੋ- ਕੋਈ ਕੁਛ ਕਰ ਸਕਦਾ ਤਾਂ ਉਹ ਇੱਕ ਹੀ ਵਿਅਕਤੀ ਆ, ਉਹ ਪ੍ਰਭੂ ਯੀਸ਼ੂ ਮਸੀਹ ਆ। ਔਰ ਇੱਥੇ ਇੱਕ ਬਹੁਤ ਹੀ ਇੱਕ ਅੱਛਾ ਸੰਦੇਸ਼ ਹੈ ਸਾਡੇ ਸਿੱਖਣ ਵਾਸਤੇ। ਉਹ ਕੀ ਆ ਕਿ ਅਸੀਂ ਕਈ ਵਾਰੀ ਆਪਣੇ ਜੀਵਨ ਦੀ ਕੋਈ ਪਰੇਸ਼ਾਨੀ ਜਾਂ ਸਮੱਸਿਆ ਦਾ ਕੋਈ ਵਿਸ਼ਾ ਹੁੰਦਾ ਆ, ਅਸੀਂ ਸੰਸਾਰ ਨੂੰ, ਅਸੀਂ ਲੋਕਾਂ ਨੂੰ ਦੱਸ-ਦੱਸ ਕੇ ਅਸੀਂ ਸਮਾਂ ਬਰਬਾਦ ਕਰ ਰਹੇ ਹੁੰਦੇ ਹਾਂ। ਅਸੀਂ ਐਸੇ ਲੋਕਾਂ ਨੂੰ ਦੱਸ ਰਹੇ ਹੁੰਦੇ ਹਾਂ ਜੋ ਸਾਡੇ ਲਈ ਕੁਛ ਨਹੀਂ ਕਰ ਸਕਦੇ ਜਾਂ ਉਹ ਕੁਛ ਨਹੀਂ ਕਰਨਗੇ, ਪਰ ਅਸੀਂ ਉਸ ਵਿਅਕਤੀ ਨੂੰ ਅਸੀਂ ਨਹੀਂ ਦੱਸ ਰਹੇ ਹੁੰਦੇ ਜੋ ਸਾਡੇ ਲਈ ਸਭ ਕੁਛ ਕਰਨ ਦੀ ਸਾਮਰਥ ਰੱਖਦਾ ਆ ਔਰ ਜੋ ਕਰਦਾ ਆ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਅਯੂਬ ਦੀ ਕਿਤਾਬ ਉਸ ਦਾ ਪੈਂਤੀ ਅਧਿਆਇ ਉਸ ਦਾ ਦਸ ਵਚਨ ਨੂੰ ਅਸੀਂ ਪੜ੍ਹਦੇ ਹਾਂ। ਅਯੂਬ ਪੈਂਤੀ ਦਾ ਨੌਂ ਔਰ ਦਸ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਬਹੁਤੇ ਦਾਬਿਆਂ ਦੇ ਕਾਰਨ ਉਹ ਚਿਲਾਉਂਦੇ ਹਨ, ਜੁਰਵਾਣਿਆਂ ਦੀ ਭੁਜਾ ਦੇ ਕਾਰਨ ਉਹ ਦੁਹਾਈ ਦਿੰਦੇ ਹਨ, ਪਰ ਕੋਈ ਨਹੀਂ ਕਹਿੰਦਾ ਪਰਮੇਸ਼ਵਰ ਮੇਰਾ ਕਰਤਾਰ ਕਿੱਥੇ ਹੈ ਜਿਹੜਾ ਰਾਤ ਨੂੰ ਬਿਹਾਗ ਦਾ ਰਾਗ ਬਖਸ਼ਦਾ ਹੈ। ਸੋ ਇਸ ਜਗ੍ਹਾ ਤੇ ਲਿਖਿਆ ਕਿ ਅਕਸਰ ਵਿਸ਼ਵਾਸੀ ਲੋਕ ਆਪਣੇ ਦੁੱਖ ਕਠਿਨਾਈਆਂ 'ਚ ਜੋ ਆ ਉਹ ਚਿੱਲਾਉਂਦੇ ਆ, ਇੱਧਰ ਉੱਧਰ ਮਨੁੱਖਾਂ ਦੇ ਅੱਗੇ ਰੋਂਦੇ ਆ, ਪਰ ਕੋਈ ਨਹੀਂ ਬੋਲਦਾ ਕਿ ਮੇਰਾ ਪਰਮੇਸ਼ਵਰ ਜੋ ਮੇਰਾ ਕਰਤਾਰ ਉਹ ਕਿੱਥੇ ਆ। ਸੋ ਮਰੀਅਮ ਨੇ ਇੱਧਰ ਉੱਧਰ ਦੇ ਕੁਛ ਲੋਕਾਂ ਨੂੰ ਦੱਸ ਕੇ ਸਮਾਂ ਨਹੀਂ ਬਰਬਾਦ ਕੀਤਾ, ਬਲਕਿ ਉਹ ਉਸ ਵਿਅਕਤੀ ਦੇ ਅੱਗੇ ਉਹ ਅਰਜ਼, ਉਹ ਬੇਨਤੀ, ਉਹ ਪ੍ਰੇਅਰ ਰਿਕੁਐਸਟ ਲੈ ਕੇ ਆਈ ਜੋ ਉਸ ਸਮੇਂ ਉਹਨਾਂ ਲਈ ਸਭ ਕੁਛ ਕਰਨ ਦੀ ਸਾਮਰਥ ਰੱਖਦਾ ਸੀ। ਮਰੀਅਮ ਨੇ ਜਿਸ ਸਮੇਂ ਦੇਖਿਆ ਕਿ ਉਹਨਾਂ ਕੋਲ ਦਾਖਰਸ ਖਤਮ ਹੋ ਗਈ ਆ, ਇਸ ਸਮੇਂ ਉਹ ਵੱਡੇ ਸੰਕਟ 'ਚ ਆ, ਸੋ ਮਰੀਅਮ ਸ਼ਾਇਦ ਉਹਨਾਂ ਲਈ ਕੁਛ ਨਹੀਂ ਸੀ ਕਰ ਸਕਦੀ। ਮਰੀਅਮ ਜੋ ਆ ਸ਼ਾਇਦ ਉਹਨਾਂ ਨੂੰ ਇੱਕਦਮ ਇੰਨੀ ਜ਼ਿਆਦਾ ਦਾਖਰਸ ਦਾ ਇੰਤਜ਼ਾਮ ਕਰਕੇ ਨਹੀਂ ਸੀ ਦੇ ਸਕਦੀ, ਪਰ ਮਰੀਅਮ ਨੇ ਇੱਕ ਕੰਮ ਕੀਤਾ ਕਿ ਉਸਨੇ ਉਸ ਵਿਅਕਤੀ ਦੇ ਅੱਗੇ ਵਿਸ਼ਾ ਲੈ ਕੇ ਆਂਦਾ ਜੋ ਉਹਨਾਂ ਦੇ ਲਈ ਸਭ ਕੁਛ ਕਰਨ ਦੀ ਸਾਮਰਥ ਰੱਖਦਾ ਸੀ। ਇਸ ਲਈ ਜਿਸ ਸਮੇਂ ਅਸੀਂ ਦੇਖਦੇ ਹਾਂ ਕਈ ਵਾਰ ਦੂਸਰਿਆਂ ਦੇ ਜੀਵਨ ਦੇ ਵਿੱਚ ਕਈ ਐਸੀਆਂ ਸਮੱਸਿਆਵਾਂ ਅਸੀਂ ਦੇਖਦੇ ਹਾਂ, ਐਸੇ ਮਸਲੇ ਉਲਝੇ ਹੋਏ ਅਸੀਂ ਦੇਖਦੇ ਹਾਂ, ਸਾਨੂੰ ਬਹੁਤ ਤਰਸ ਆਉਂਦਾ, ਦਇਆ ਆਉਂਦੀ ਆ, ਪਰ ਅਸੀਂ ਮਜਬੂਰ ਹੁੰਦੇ ਹਾਂ ਕਿਉਂਕਿ ਸਾਨੂੰ ਪਤਾ ਹੁੰਦਾ ਕਿ ਅਸੀਂ ਇਹਨਾਂ ਲਈ ਕੁਛ ਨਹੀਂ ਕਰ ਸਕਦੇ। ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਅਸੀਂ ਉਸ ਸਮੇਂ ਉਹ ਕਰ ਸਕਦੇ ਹਾਂ ਜੋ ਮਰੀਅਮ ਨੇ ਕੀਤਾ। ਅਸੀਂ ਉਹਨਾਂ ਦੇ ਲਈ ਅਸੀਂ ਉਹਨਾਂ ਵੱਲੋਂ ਅਸੀਂ ਉਸ ਵਿਅਕਤੀ ਦੇ ਅੱਗੇ ਉਹਨਾਂ ਦੇ ਲਈ ਅਰਜ਼ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਪ੍ਰੇਅਰ ਰਿਕੁਐਸਟ ਉਹਦੇ ਅੱਗੇ ਰੱਖ ਸਕਦੇ ਹਾਂ ਜੋ ਉਹਨਾਂ ਲਈ ਸਭ ਕੁਝ ਕਰ ਸਕਦਾ ਹੈ, ਜੋ ਉਹਨਾਂ ਲਈ ਸਭ ਕੁਝ ਕਰਨ ਦੀ ਸਾਮਰਥ ਰੱਖਦਾ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ। ਅਸੀਂ ਉਸ ਦੇ ਅੱਗੇ ਉਹ ਬੇਨਤੀ ਲਿਆ ਸਕਦੇ ਹਾਂ, ਪ੍ਰਾਰਥਨਾ ਕਰ ਸਕਦੇ ਹਾਂ ਕਿ ਹਾਂ ਪ੍ਰਭੂ, ਇਹਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ, ਉਲਝਣ ਹੈ, ਕਰਜ਼ੇ ਦੇ ਹੇਠ ਆ, ਇਹ ਨਿਰਾਸ਼ਾ 'ਚ ਆ, ਪਰ ਪ੍ਰਭੂ ਮੈਂ ਉਹਦੇ ਲਈ ਕੁਝ ਨਹੀਂ ਕਰ ਸਕਦਾ, ਪਰ ਤੁਸੀਂ ਉਹਦੇ ਲਈ ਸਭ ਕੁਝ ਕਰ ਸਕਦੇ ਹੋ। ਸੋ ਅਸੀਂ ਉਹਦੇ ਲਈ ਪ੍ਰੇਅਰ ਰਿਕੁਐਸਟ ਅਸੀਂ ਉਹਦੇ ਅੱਗੇ ਲੈ ਕੇ ਜਾ ਸਕਦੇ ਹਾਂ, ਉਸ ਖੁਦਾ ਦੇ ਅੱਗੇ। ਜਿਸ ਪ੍ਰਕਾਰ ਮਰੀਅਮ ਔਰ ਮਾਰਥਾ ਦਾ ਜੋ ਭਰਾ ਸੀਗਾ, ਉਹ ਕਾਫੀ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਮਰੀਅਮ ਔਰ ਮਾਰਥਾ ਭਾਵੇਂ ਉਹਦੇ ਲਈ ਕੁਝ ਨਹੀਂ ਸੀ ਕਰ ਸਕਦੇ ਉਸ ਬਿਮਾਰੀ ਤੋਂ ਉਸ ਨੂੰ ਖੜਾ ਕਰਨ ਲਈ, ਪਰ ਉਹਨਾਂ ਨੇ ਉਹ ਕੀਤਾ ਜੋ ਇਸ ਜਗ੍ਹਾ ਦੇ ਉੱਤੇ ਮਰੀਅਮ ਨੇ ਕੀਤਾ ਕਾਨਾ ਦੇ ਵਿਆਹ 'ਚ। ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਇੱਕ ਸੰਦੇਸ਼ ਭੇਜਿਆ, ਇੱਕ ਪ੍ਰੇਅਰ ਰਿਕੁਐਸਟ ਭੇਜੀ। ਮਰੀਅਮ ਮਾਰਥਾ ਚਾਹੇ ਕੁਝ ਨਹੀਂ ਸੀ ਕਰ ਸਕਦੇ, ਪਰ ਉਹਨਾਂ ਨੇ ਉਸ ਵਿਅਕਤੀ ਨੂੰ ਰਿਕੁਐਸਟ ਭੇਜੀ ਜੋ ਲਾਜ਼ਰ ਲਈ ਸਭ ਕੁਝ ਕਰ ਸਕਦਾ ਸੀਗਾ, ਜਿਸ ਨੇ ਚਾਰ ਦਿਨ ਤੋਂ ਮਰੇ ਲਾਜ਼ਰ ਨੂੰ ਕਬਰ ਚੋਂ ਬਾਹਰ ਲਿਆਂਦਾ। ਸੋ ਇਸ ਕਰਕੇ ਅਸੀਂ ਅਗਰ ਕਿਸੇ ਲਈ ਕੁਝ ਨਹੀਂ ਕਰ ਸਕਦੇ, ਪਰ ਉਸ ਸਮੇਂ ਉਸ ਦੇ ਲਈ ਪ੍ਰਾਰਥਨਾ ਕਰ ਸਕਦੇ ਹਾਂ, ਔਰ ਜਿਹਦੇ ਅੱਗੇ ਅਸੀਂ ਉਹਦੇ ਲਈ ਪ੍ਰਾਰਥਨਾ ਕਰਾਂਗੇ, ਅਸੀਂ ਵਿਸ਼ਵਾਸ ਕਰਨਾ ਕਿ ਉਹ ਸਭ ਕੁਝ ਕਰ ਸਕਦਾ ਹੈ। ਔਰ ਜਿਸ ਪ੍ਰਕਾਰ ਇਸ ਜਗ੍ਹਾ ਤੇ ਉਸ ਪਰਿਵਾਰ ਦੇ ਕੋਲ ਦਾਖਰਸ ਖਤਮ ਹੋ ਗਈ ਆ, ਇਸੇ ਪ੍ਰਕਾਰ ਕਈਆਂ ਦੇ ਜੀਵਨ 'ਚ, ਕਈਆਂ ਦੇ ਆਤਮਿਕ ਜੀਵਨ 'ਚ ਇੱਕ ਦਾਖਰਸ ਖਤਮ ਹੋ ਜਾਂਦੀ ਆ। ਉਹ ਕਿਹੜੀ ਦਾਖਰਸ ਹੁੰਦੀ ਆ, ਉਹਦੇ ਲਈ ਤੁਸੀਂ ਪੜ੍ਹ ਸਕਦੇ ਹੋ ਇੱਕ ਸੌ ਚਾਰ ਨੰਬਰ ਜ਼ਬੂਰ, ਉਸ ਦਾ ਪੰਦਰਾਂ ਵਚਨ। ਇਸ ਦੇ ਵਿੱਚ ਲਿਖਿਆ, ਦਾਖਰਸ ਜਿਹੜੀ ਇਨਸਾਨ ਦੇ ਦਿਲ ਨੂੰ ਆਨੰਦ ਕਰਦੀ ਹੈ ਅਤੇ ਤੇਲ ਜਿਹੜਾ ਉਹਦੇ ਮੁਖੜੇ ਨੂੰ ਚਮਕਾਉਂਦਾ ਹੈ, ਨਾਲੇ ਰੋਟੀ ਜਿਹੜੀ ਇਨਸਾਨ ਦੇ ਦਿਲ ਨੂੰ ਤਕੜਿਆਂ ਕਰਦੀ ਹੈ। ਸੋ ਇਸ ਜਗ੍ਹਾ ਤੇ ਲਿਖਿਆ ਦਾਖਰਸ ਜਿਹੜੀ ਇਨਸਾਨ ਦੇ ਦਿਲ ਨੂੰ ਆਨੰਦਿਤ ਕਰਦੀ ਆ। ਇਹ ਦਾਖਰਸ ਕਿਹੜੀ ਆ? ਇਹ ਆ ਪ੍ਰਭੂ ਯੀਸ਼ੂ ਮਸੀਹ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਯੂਹੰਨਾ ਦੀ ਅੰਜੀਲ ਪੰਦਰਾਂ ਅਧਿਆਇ ਉਸ ਦਾ ਇੱਕ ਵਚਨ 'ਚ ਪ੍ਰਭੂ ਨੇ ਕਿਹਾ, ਮੈਂ ਸੱਚੇ ਅੰਗੂਰ ਦੀ ਵੇਲ ਹਾਂ, I am the true vine. ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਮੈਂ ਹੀ ਉਹ ਸੱਚੇ ਅੰਗੂਰ ਦੀ ਵੇਲ ਹਾਂ। ਇਹ ਯੀਸ਼ੂ ਮਸੀਹ ਹੀ ਇੱਕ ਸੱਚੇ ਅੰਗੂਰ ਦੀ ਵੇਲ ਆ, ਸਾਡੀ ਦਾਖਰਸ ਜੋ ਸਾਡੇ ਜੀਵਨ 'ਚ ਸਾਨੂੰ ਆਨੰਦਿਤ ਕਰਦੀ ਹੈ। ਉਹ ਪਵਿੱਤਰ ਆਤਮਾ ਦੀ ਉਹ ਸਾਮਰਥ, ਪਵਿੱਤਰ ਆਤਮਾ ਦੀ ਉਹ ਖੁਸ਼ੀ, ਉਹ ਆਨੰਦ, ਉਹ ਸਾਡੀ ਦਾਖਰਸ ਜੋ ਸਾਡੇ ਦਿਲ ਨੂੰ ਆਨੰਦਿਤ ਕਰਦੀ ਹੈ। ਔਰ ਕਈਆਂ ਦੇ ਜੀਵਨ 'ਚ ਐਸੀ ਨਿਰਾਸ਼ਾ ਹੁੰਦੀ ਹੈ, ਕਈਆਂ ਦੇ ਜੀਵਨ 'ਚ ਐਸੀ ਉਦਾਸੀ ਹੁੰਦੀ ਹੈ, ਇਹੋ ਜਿਹੇ ਵਿਸ਼ਿਆਂ 'ਚ ਉਹ ਫਸ ਜਾਂਦੇ ਆ ਕਿ ਉਹਨਾਂ ਦੇ ਜੀਵਨ 'ਚ ਉਹ ਦਾਖਰਸ ਖਤਮ ਹੋ ਜਾਂਦੀ ਹੈ, ਉਹਨਾਂ ਦੇ ਜੀਵਨ 'ਚ ਉਹ ਆਨੰਦ ਖਤਮ ਹੋ ਜਾਂਦਾ, ਉਹ ਖੁਸ਼ੀ ਖਤਮ ਹੋ ਜਾਂਦੀ ਹੈ। ਕਈ ਵਾਰੀ ਉਹ ਐਸੇ ਪਾਪ, ਐਸੀ ਬਦੀ ਦੇ ਬੰਧਨਾਂ 'ਚ ਫਸ ਜਾਂਦੇ ਆ। ਜਿਸ ਪ੍ਰਕਾਰ ਦਾਊਦ ਇਕਵੰਜਾ ਜ਼ਬੂਰ ਦੇ ਵਿੱਚ ਲਿਖਦਾ ਆ, ਇਕਵੰਜਾ ਜ਼ਬੂਰ ਉਸ ਦੇ ਬਾਰਾਂ ਵਚਨ 'ਚ ਦਾਊਦ ਲਿਖਦਾ, ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਦੇ ਅਤੇ ਆਪਣੇ ਪਰਮ ਆਤਮਾ ਨਾਲ ਮੈਨੂੰ ਸੰਭਾਲ। ਇਸ ਜਗ੍ਹਾ ਤੇ ਦਾਊਦ ਜੋ ਆ, ਉਹਦੇ ਜੀਵਨ 'ਚੋਂ ਇੱਕ ਦਾਖਰਸ ਖਤਮ ਹੋ ਚੁੱਕੀ ਆ, ਉਹ ਮੁਕਤੀ ਦੀ ਖੁਸ਼ੀ, ਉਹ ਆਤਮਾ ਦਾ ਆਨੰਦ ਖਤਮ ਹੋ ਚੁੱਕਾ ਹੈ। ਐਸੇ ਲੋਕ ਸਾਡੇ ਸੰਪਰਕ 'ਚ ਹੁੰਦੇ ਆ, ਐਸੇ ਲੋਕ ਸਾਡੀ ਨਜ਼ਰ 'ਚ ਹੁੰਦੇ ਆ। ਸੋ ਉਸ ਸਮੇਂ ਜਦੋਂ ਅਸੀਂ ਦੇਖਦੇ ਹਾਂ ਕੁਝ ਵਿਸ਼ਵਾਸੀਆਂ ਨੂੰ ਕਿ ਇਹਦੇ ਜੀਵਨ 'ਚੋਂ ਦਾਖਰਸ ਖਤਮ ਨਜ਼ਰ ਆ ਰਹੀ ਆ, ਉਹ ਆਨੰਦ, ਖੁਸ਼ੀ, ਪ੍ਰਾਰਥਨਾ ਵਾਲਾ ਜੀਵਨ, ਵਚਨ ਪੜ੍ਹਨ ਵਾਲਾ ਜੀਵਨ ਖਤਮ ਹੋ ਚੁੱਕਾ ਹੈ। ਸੋ ਐਸੇ ਲੋਕਾਂ ਨੂੰ ਦੇਖ ਕੇ ਅਸੀਂ ਖਾਮੋਸ਼ ਨਹੀਂ ਰਹਿਣਾ। ਐਸੇ ਲੋਕਾਂ ਨੂੰ ਦੇਖ ਕੇ ਅਸੀਂ ਮਰੀਅਮ ਵਾਲਾ ਕੰਮ ਕਰਨਾ ਹੈ, ਮਰੀਅਮ ਵਾਲੀ ਭੂਮਿਕਾ ਅਸੀਂ ਨਿਭਾਉਣੀ ਹੈ। ਅਗਰ ਮਰੀਅਮ ਖਾਮੋਸ਼ ਹੋ ਕੇ ਬੈਠੀ ਰਹਿੰਦੀ ਕਿ ਹਾਂ, ਦਾਖਰਸ ਖਤਮ ਹੋ ਗਈ ਆ, ਅਗਰ ਮਰੀਅਮ ਸੋਚਦੀ ਕਿ ਚਲੋ ਠੀਕ ਆ, ਮੈਂ ਪੀ ਲਈ ਆ, ਮੈਨੂੰ ਤਾਂ ਕੋਈ ਜ਼ਰੂਰਤ ਨਹੀਂ ਆ, ਅਗਰ ਮਰੀਅਮ ਆਪਣਾ ਆਰਾਮ ਨਾਲ ਬੈਠੀ ਰਹਿੰਦੀ ਤਾਂ ਸ਼ਾਇਦ ਉਸ ਜਗ੍ਹਾ ਦੇ ਉੱਤੇ ਇਹ ਖੁਦਾ ਦੀ ਮਹਿਮਾ ਪ੍ਰਗਟ ਨਾ ਹੁੰਦੀ। ਸੋ ਮਰੀਅਮ ਬੈਠੀ ਨਹੀਂ ਰਹੀ, ਮਰੀਅਮ ਖਾਮੋਸ਼ ਨਹੀਂ ਰਹੀ, ਬਲਕਿ ਮਰੀਅਮ ਉਹਨਾਂ ਦੇ ਵੱਲੋਂ, ਉਸ ਪਰਿਵਾਰ ਦੇ ਵੱਲੋਂ ਉਹ ਉਸ ਪ੍ਰੇਅਰ ਰਿਕੁਐਸਟ ਨੂੰ ਲੈ ਕੇ, ਉਸ ਬੇਨਤੀ ਨੂੰ ਲੈ ਕੇ ਉਹ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਖੜੀ ਹੋਈ। ਔਰ ਇਸੇ ਰੀਤੀ ਨਾਲ ਅਸੀਂ ਉਸ ਵਿਸ਼ਵਾਸੀ ਵੱਲੋਂ, ਉਸ ਵਿਸ਼ਵਾਸੀ ਦੇ ਲਈ ਅਸੀਂ ਸਰਵ ਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਖੜੇ ਹੋਣਾ, ਉਹਦੀ ਹਜ਼ੂਰੀ 'ਚ ਆਉਣਾ ਹੈ ਔਰ ਪ੍ਰਭੂ ਨੂੰ ਦੱਸਣਾ ਹੈ ਕਿ ਹੇ ਪ੍ਰਭੂ, ਇਸ ਭਾਈ, ਇਸ ਭੈਣ ਦੇ ਜੀਵਨ 'ਚ ਸਾਨੂੰ ਨਜ਼ਰ ਆ ਰਿਹਾ ਹੈ ਕਿ ਦਾਖਰਸ ਖਤਮ ਹੋ ਚੁੱਕੀ ਆ। ਜੋ ਇੱਕ ਸੌ ਚਾਰ ਜ਼ਬੂਰ ਉਸ ਦਾ ਚੌਦਾਂ ਵਚਨ ਦੇ ਅਨੁਸਾਰ ਜਿਹੜੀ ਦਾਖਰਸ ਇਹਦੇ ਦਿਲ ਨੂੰ ਆਨੰਦਿਤ ਕਰਦੀ ਸੀ, ਜਿਹੜੀ ਦਾਖਰਸ ਜੋ ਪਵਿੱਤਰ ਆਤਮਾ ਦਾ ਉਹ ਆਨੰਦ, ਉਹ ਖੁਸ਼ੀ, ਜਿਸ ਦੇ ਲਈ ਯੀਸ਼ੂ ਮਸੀਹ ਨੇ ਬੋਲਿਆ, ਯੂਹੰਨਾ ਚੌਦਾਂ ਅਧਿਆਇ ਉਹਦੇ ਸਤਾਈ ਆਇਤ 'ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਤੁਹਾਨੂੰ ਉਹ ਸੱਚੀ ਸ਼ਾਂਤੀ ਦਿਆਂਗਾ ਜੋ ਸੰਸਾਰ ਤੁਹਾਨੂੰ ਨਹੀਂ ਦੇ ਸਕਦਾ। ਯੂਹੰਨਾ ਸੋਲਾਂ ਅਧਿਆਇ ਉਸ ਦੇ ਬਾਈ ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਤੁਹਾਡਾ ਆਨੰਦ ਤੁਹਾਤੋਂ ਕੋਈ ਖੋਹ ਨਹੀਂ ਸਕਦਾ, ਕੋਈ ਖੋਹ ਨਹੀਂ ਸਕਦਾ। ਪਰ ਅਸੀਂ ਖੁਦ ਕਈ ਵਾਰ ਆਪਣੀ ਮੂਰਖਤਾਈ ਦੇ ਕਾਰਨ, ਆਪਣੀਆਂ ਲਾਪਰਵਾਹੀਆਂ ਦੇ ਕਾਰਨ ਅਸੀਂ ਉਹ ਆਨੰਦ ਨੂੰ ਗਵਾ ਦਿੰਦੇ ਹਾਂ। ਸੋ ਇਸ ਲਈ ਐਸੇ ਲੋਕਾਂ ਦੇ ਲਈ ਅਸੀਂ ਵੀ ਮਰੀਅਮ ਵਾਲੀ ਭੂਮਿਕਾ ਨਿਭਾਉਂਦੇ, ਅਸੀਂ ਪ੍ਰੇਅਰ ਰਿਕੁਐਸਟ, ਉਹ ਪ੍ਰਾਰਥਨਾ, ਉਹ ਅਰਦਾਸ, ਬੇਨਤੀਆਂ ਅਸੀਂ ਖੁਦਾ ਦੇ ਅੱਗੇ ਕਰਨੀ ਹੈ ਕਿ ਹੇ ਪਰਮੇਸ਼ਰ, ਹੇ ਪ੍ਰਭੂ, ਇਹਦੇ ਜੀਵਨ 'ਚ ਉਹ ਦਾਖਰਸ ਜੋ ਖਤਮ ਹੋ ਗਿਆ, ਹੁਣ ਤੁਸੀਂ ਇਹਦੇ ਲਈ ਕੁਛ ਕਰੋ। ਔਰ ਇਸ ਕਹਾਣੀ ਦੇ ਵਿੱਚ ਤੁਸੀਂ ਇੱਕ ਚੀਜ਼ ਨੂੰ ਨੋਟ ਕਰੋ, ਇੱਕ ਪਰਿਵਾਰ ਆ ਜਿਸ ਦੇ ਕੋਲ ਦਾਖਰਸ ਖਤਮ ਹੋ ਚੁੱਕੀ ਆ ਔਰ ਇੱਕ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਜਿਸ ਨੇ ਉਹਨਾਂ ਦੇ ਲਈ ਦਾਖਰਸ ਦਾ ਇੰਤਜ਼ਾਮ ਕੀਤਾ, ਉਹਨਾਂ ਨੂੰ ਵੱਡੀ ਸ਼ਰਮਿੰਦਗੀ ਤੋਂ ਬਚਾਇਆ। ਪਰ ਉਸ ਦੇ ਨਾਲ ਇਹ ਵੀ ਦਰਜ ਬਾਈਬਲ ਵਿੱਚ ਕੀਤਾ ਗਿਆ ਕਿ ਕਿਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆ ਕੇ ਦੱਸਿਆ ਸੀ, ਕਿਸ ਨੇ ਇਹ ਬੇਨਤੀ ਕੀਤੀ ਸੀ, ਕਿਸ ਦੇ ਕਹਿਣ ਤੇ ਪ੍ਰਭੂ ਨੇ ਕੰਮ ਕੀਤਾ। ਸੋ ਇਸੇ ਪ੍ਰਕਾਰ ਜਦੋਂ ਇੱਕ ਵਿਸ਼ਵਾਸੀ ਦੇ ਜੀਵਨ 'ਚ ਪ੍ਰਭੂ ਉਸ ਦਾਖਰਸ ਨੂੰ ਫੇਰ ਤੋਂ ਭਰਦਾ ਆ, ਉਹਦੇ ਜੀਵਨ 'ਚ ਉਹ ਆਨੰਦ ਖੁਸ਼ੀ ਨਾਲ ਫੇਰ ਤੋਂ ਉਹਨੂੰ ਭਰਦਾ ਆ, ਸੋ ਉਸ ਸਮੇਂ ਸਵਰਗ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਦਾ ਹੈ, ਸਵਰਗ ਇਸ ਗੱਲ ਨੂੰ ਹਮੇਸ਼ਾ ਆਪਣੇ ਇਤਿਹਾਸ 'ਚ ਦਰਜ ਕਰ ਲੈਂਦਾ ਆ ਕਿ ਕਿਸ ਨੇ ਆ ਕੇ ਖੁਦਾ ਨੂੰ ਦੱਸਿਆ ਸੀ ਕਿ ਉਸ ਭਾਈ ਦੇ ਜੀਵਨ 'ਚ ਉਹ ਆਨੰਦ ਖੁਸ਼ੀ ਖਤਮ ਹੋ ਗਈ ਆ, ਉਹ ਦਾਖਰਸ ਖਤਮ ਹੋ ਗਈ ਆ, ਕਿਸ ਨੇ ਆ ਕੇ ਦੱਸਿਆ ਸੀ। ਇਸ ਲਈ ਅਗਰ ਤੁਸੀਂ ਉਸ ਵਿਅਕਤੀ ਲਈ ਪ੍ਰਾਰਥਨਾ ਕਰਦੇ ਹੋ ਔਰ ਜਦੋਂ ਪਰਮੇਸ਼ਰ ਉਹਦੇ ਜੀਵਨ 'ਚ ਕੰਮ ਕਰਦਾ ਹੈ, ਤਾਂ ਤੁਹਾਡਾ ਨਾਮ ਹਮੇਸ਼ਾ ਲਈ ਸਵਰਗ 'ਚ ਇੱਕ ਯਾਦਗਾਰੀ ਲਈ ਦਰਜ ਹੋ ਜਾਂਦਾ ਹੈ ਕਿ ਹਾਂ, ਇਸ ਭਾਈ ਨੇ, ਇਸ ਭੈਣ ਨੇ ਖੁਦਾ ਦੇ ਅੱਗੇ ਬੇਨਤੀ ਕੀਤੀ ਸੀ ਔਰ ਫਿਰ ਖੁਦਾ ਨੇ ਉਹਦੇ ਜੀਵਨ 'ਚ ਕੰਮ ਕੀਤਾ। ਸੋ ਇਸ ਲਈ ਅਸੀਂ ਹਮੇਸ਼ਾ ਐਸੇ ਲੋਕਾਂ ਨੂੰ ਦੇਖਣਾ ਜਿਨ੍ਹਾਂ ਦੇ ਜੀਵਨ 'ਚ ਦਾਖਰਸ ਖਤਮ ਹੋ ਚੁੱਕੀ ਆ, ਉਹਨਾਂ ਦੇ ਜੀਵਨ 'ਚ ਹੁਣ ਸਿਰਫ ਔਰ ਸਿਰਫ ਇੱਕ ਨਿਰਾਸ਼ਾ ਆ, ਉਦਾਸੀ ਆ, ਇਸ ਤੋਂ ਜ਼ਿਆਦਾ ਕੁਛ ਨਹੀਂ ਆ। ਸੋ ਅਸੀਂ ਐਸੇ ਲੋਕਾਂ ਲਈ ਪ੍ਰਾਰਥਨਾ ਕਰਦੇ ਹੋਏ ਅਸੀਂ ਮਰੀਅਮ ਵਾਲੀ ਭੂਮਿਕਾ ਨਿਭਾਉਣੀ ਆ ਕਿ ਪ੍ਰਭੂ, ਉਸ ਭਾਈ ਦੇ ਜੀਵਨ 'ਚ ਐਸੀ ਸਾਮਰਥ ਪ੍ਰਗਟ ਕਰ, ਐਸਾ ਪ੍ਰਭੂ ਕੰਮ ਕਰ ਤਾਂ ਕਿ ਫੇਰ ਤੋਂ ਉਹਦੇ ਜੀਵਨ 'ਚ ਉਹੀ ਆਨੰਦ, ਉਹੀ ਖੁਸ਼ੀ ਪ੍ਰਭੂ ਦੇ ਜੀਵਨ 'ਚ ਜੋ ਆ ਫਿਰ ਤੋਂ ਕਾਇਮ ਹੋ ਸਕੇ। ਔਰ ਇਸ ਦਾ ਚਾਰ ਵਚਨ ਅਸੀਂ ਪੜ੍ਹਦੇ ਹਾਂ। ਉਸ ਜਗ੍ਹਾ ਤੇ ਲਿਖਿਆ, ਯੀਸੂ ਨੇ ਉਹਨੂੰ ਆਖਿਆ, ਬੀਬੀ ਜੀ, ਮੈਨੂੰ ਤੈਨੂੰ ਕੀ, ਮੇਰਾ ਸਮਾਂ ਅਜੇ ਨਹੀਂ ਆਇਆ। ਸੋ ਇਸ ਵਚਨ ਤੇ ਕਾਫੀ ਜ਼ਿਆਦਾ ਵਿਚਾਰ ਚਰਚਾ ਹੁੰਦੀ ਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਪਹਿਲੋਂ ਬੋਲਿਆ ਕਿ ਮੇਰਾ ਸਮਾਂ ਅਜੇ ਨਹੀਂ ਆਇਆ, ਫਿਰ ਕਿਉਂ ਬਾਅਦ ਵਿੱਚ ਚਮਤਕਾਰ ਵੀ ਕਰ ਦਿੱਤਾ? ਸੋ ਸਭ ਤੋਂ ਪਹਿਲੀ ਚੀਜ਼ ਇਸ ਦੇ ਵਿੱਚ ਸਿੱਖਣ ਵਾਲੀ ਇਹ ਆ ਕਿ ਕਦੀ ਵੀ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਮੂੰਹ ਚੋਂ ਨਿਕਲੇ ਸ਼ਬਦਾਂ ਨੂੰ ਜਿਉਂ ਦਾ ਤਿਉਂ ਨਹੀਂ ਲੈਣਾ, ਵਰਡ ਟੂ ਵਰਡ ਨਹੀਂ ਲੈ ਸਕਦੇ ਤੁਸੀਂ, ਬਲਕਿ ਹਮੇਸ਼ਾ ਹੀ ਉਹਦੇ ਅੰਦਰ ਦੀ ਗਹਿਰਾਈ, ਉਹਦੇ ਅੰਦਰ ਦੇ ਸੰਦਰਭ ਨੂੰ ਅਸੀਂ ਸਮਝਣਾ ਹੈ ਪਵਿੱਤਰ ਆਤਮਾ ਦੇ ਦੁਆਰਾ। ਕਿਉਂਕਿ ਅਗਰ ਤੁਸੀਂ ਕੋਈ ਬਦਾਮ ਲੈ ਕੇ ਉਸ ਨੂੰ ਮੂੰਹ 'ਚ ਪਾਓਗੇ, ਉਸ ਨੂੰ ਚਿੱਥਣਾ ਸ਼ੁਰੂ ਕਰੋਗੇ, ਤਾਂ ਤੁਸੀਂ ਉਸ ਨੂੰ ਕੱਢ ਕੇ ਸੁੱਟ ਦੇਵੋਗੇ, ਕਿਉਂਕਿ ਉਹ ਖਾਣ ਲਾਇਕ ਤੁਹਾਨੂੰ ਨਜ਼ਰ ਨਹੀਂ ਆਏਗਾ। ਪਰ ਉਸ ਬਦਾਮ ਦੇ ਅੰਦਰ ਇੱਕ ਗਿਰੀ ਆ, ਸੋ ਉਹ ਤੁਹਾਨੂੰ ਕੱਢਣੀ ਪਏਗੀ। ਸੋ ਇਸੇ ਪ੍ਰਕਾਰ ਖੁਦਾ ਦੇ ਵਚਨ 'ਚ ਜੋ ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਦੇ ਮੂੰਹ 'ਚੋਂ ਨਿਕਲੇ ਜੋ ਸ਼ਬਦ ਆ, ਉਹਦੇ ਅੰਦਰ ਜੋ ਗਿਰੀ ਆ, ਉਹਦੇ ਅੰਦਰ ਦੀ ਗਹਿਰਾਈ ਨੂੰ ਤੁਸੀਂ ਸਮਝਣਾ ਹੈ। ਇਸੇ ਪ੍ਰਕਾਰ ਜਦੋਂ ਯੀਸ਼ੂ ਮਸੀਹ ਨੇ ਬੋਲਿਆ ਕਿ ਇਸ ਹੈਕਲ ਨੂੰ ਇਸ ਹੈਕਲ ਨੂੰ ਤੁਸੀਂ ਢਾਹ ਦਿਓ ਤਾਂ ਮੈਂ ਤਿੰਨਾਂ ਦਿਨਾਂ 'ਚ ਇਹਨੂੰ ਖੜਾ ਕਰ ਦਾਂਗਾ। ਸੋ ਯਹੂਦੀਆਂ ਨੇ ਜਿਉਂ ਦਾ ਤਿਉਂ ਯੀਸ਼ੂ ਮਸੀਹ ਦੇ ਸ਼ਬਦਾਂ ਨੂੰ ਲੈ ਲਿਆ, ਪਰ ਉਹਦੇ ਅੰਦਰ ਦਾ ਗਹਿਰਾਈ ਨੂੰ ਨਹੀਂ ਸਮਝਿਆ ਕਿ ਪ੍ਰਭੂ ਯੀਸ਼ੂ ਮਸੀਹ ਆਪਣੇ ਦੇਹੀ, ਆਪਣੇ ਸਰੀਰ ਦੇ ਵਿਸ਼ੇ 'ਚ ਜੋ ਆ ਇਹ ਗੱਲ ਬੋਲ ਰਿਹਾ ਸੀਗਾ। ਸੋ ਇਸ ਜਗ੍ਹਾ ਤੇ ਯੀਸ਼ੂ ਮਸੀਹ ਨੇ ਜੋ ਬੋਲਿਆ ਆ, ਉਹ ਚਮਤਕਾਰਾਂ ਦੇ ਵਿਸ਼ੇ 'ਚ ਬਿਲਕੁਲ ਨਹੀਂ ਆ, ਕਿਉਂਕਿ ਪ੍ਰਭੂ ਨੇ ਚਮਤਕਾਰ ਕਰਨ ਤੋਂ ਬਾਅਦ, ਚਮਤਕਾਰ ਕਰਨ ਦੇ ਦੌਰਾਨ ਵੀ ਇਹ ਗੱਲ ਨੂੰ ਬਾਰ-ਬਾਰ ਬੋਲਿਆ ਆ ਕਿ ਮੇਰਾ ਵੇਲਾ ਹਜੇ ਨਹੀਂ ਆਇਆ। ਇਸ ਨੂੰ ਤੁਸੀਂ ਪੜ੍ਹ ਸਕਦੇ ਹੋ ਯੂਹੰਨਾ ਸੱਤ ਅਧਿਆਏ ਉਸ ਦਾ ਛੇ ਵਚਨ 'ਚ ਵੀ ਪ੍ਰਭੂ ਬੋਲ ਰਿਹਾ ਆ, ਮੇਰਾ ਵੇਲਾ ਹਜੇ ਨਹੀਂ ਆਇਆ। ਔਰ ਸੱਤ ਦਾ ਤੀਹ ਵਚਨ 'ਚ ਵੀ ਯੀਸ਼ੂ ਮਸੀਹ ਨੇ ਇਹੀ ਚੀਜ਼ ਬੋਲੀ ਆ। ਔਰ ਅੱਠ ਅਧਿਆਏ ਉਸ ਦਾ ਵੀਹ 'ਚ ਵੀ ਲਿਖਿਆ, ਉਸ ਦਾ ਵੇਲਾ ਅਜੇ ਨਹੀਂ ਆਇਆ। ਸੋ ਇਸ ਲਈ ਇਹ ਚਮਤਕਾਰਾਂ ਦੇ ਸੰਬੰਧ ਵਿੱਚ ਨਹੀਂ ਆ।
ਬਲਕਿ ਅਜਿਹਾ ਉੱਤਰ ਦੇ ਕੇ ਪ੍ਰਭੂ ਸਾਹਮਣੇ ਵਾਲੇ ਨੂੰ ਅਕਸਰ ਪਰਖਦਾ ਸੀਗਾ ਕਿ ਇਹ ਕਿਸ ਪ੍ਰਕਾਰ ਦੀ ਮਾਨਸਿਕਤਾ ਲੈ ਕੇ ਮੇਰੇ ਅੱਗੇ ਇੱਕ ਪ੍ਰੇਅਰ ਰਿਕੁਐਸਟ ਲੈ ਕੇ ਆਇਆ ਹੈ। ਔਰ ਸਿਰਫ ਇੱਥੇ ਹੀ ਨਹੀਂ, ਬਲਕਿ ਮੱਤੀ ਦੀ ਅੰਜੀਲ ਉਸ ਦਾ ਪੰਦਰਾਂ ਅਧਿਆਏ ਉਸ ਦਾ ਇੱਕੀ ਤੋਂ ਅਠਾਈ ਵਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਕਨਾਨੀ ਤੀਵੀਂ ਜੋ ਇੱਕ ਪ੍ਰੇਅਰ ਰਿਕੁਐਸਟ ਲੈ ਕੇ ਆਈ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਕਿ ਉਸ ਦੀ ਬੇਟੀ ਜੋ ਆ ਕਾਫੀ ਜ਼ਿਆਦਾ ਦੁਸ਼ਟ ਆਤਮਾ ਗ੍ਰਸਤ ਆ। ਸੋ ਉਸ ਤੀਵੀਂ ਨੂੰ ਵੀ ਯੀਸ਼ੂ ਮਸੀਹ ਨੇ ਕਿਸ ਪ੍ਰਕਾਰ ਦਾ ਉੱਤਰ ਦਿੱਤਾ? ਉਸ ਦਾ ਛੱਬੀ ਵਚਨ 'ਚ ਯੀਸ਼ੂ ਮਸੀਹ ਨੇ ਕਿਹਾ ਕਿ ਬਾਲਕਾਂ ਦੀ ਰੋਟੀ ਲੈ ਕੇ ਕਤੂਰਿਆਂ ਅੱਗੇ ਸੁੱਟਣੀ ਚੰਗੀ ਨਹੀਂ ਹੈ, ਜਿਸ ਦੇ ਵਿੱਚ ਯਹੂਦੀਆਂ ਨੂੰ ਬਾਲਕ ਔਰ ਉਸ ਕਨਾਨੀ ਤੀਵੀਂ ਨੂੰ ਕਤੂਰਿਆਂ ਦੇ ਨਾਲ ਜੋੜ ਦਿੱਤਾ ਗਿਆ। ਸੋ ਉਸ ਜਗ੍ਹਾ ਦੇ ਉੱਤੇ ਵੀ ਯੀਸ਼ੂ ਮਸੀਹ ਨੇ ਉਸ ਔਰਤ ਦੀ ਸਹਿਣਸ਼ੀਲਤਾ ਨੂੰ, ਉਸ ਦੀ ਮਾਨਸਿਕਤਾ ਨੂੰ ਪਰਖਿਆ ਕਿ ਕੀ ਇਹ ਸ਼ਬਦ ਸੁਣ ਕੇ ਗੁੱਸੇ ਨਾਲ ਭਰ ਕੇ ਵਾਪਸ ਚਲੀ ਜਾਏਗੀ ਜਾਂ ਇਹ ਆਪਣੀ ਸਹਿਣਸ਼ੀਲਤਾ, ਆਪਣੇ ਵਿਸ਼ਵਾਸ ਤੇ ਖੜੀ ਰਹੇਗੀ। ਪਰ ਉਸ ਤੀਵੀਂ ਨੇ ਉਸ ਪ੍ਰੀਖਿਆ ਨੂੰ ਪਾਸ ਕੀਤਾ। ਉਸਨੇ ਕਿਹਾ, ਉਸ ਦਾ ਸਤਾਈ ਵਚਨ 'ਚ ਲਿਖਿਆ, ਉਹ ਬੋਲੀ, ਠੀਕ ਪ੍ਰਭੂ ਜੀ, ਪਰ ਜਿਹੜੇ ਝੂਰੇ ਭੂਰੇ ਉਹਨਾਂ ਦੇ ਮਾਲਕਾਂ ਦੀ ਮੇਜ਼ ਦੇ ਉੱਤੋਂ ਡਿੱਗਦੇ ਹਨ, ਉਹ ਕਤੂਰੇ ਵੀ ਖਾਂਦੇ ਹਨ। ਸੋ ਯੀਸ਼ੂ ਮਸੀਹ ਨੇ ਉਸ ਨੂੰ ਕਿਹਾ, ਹੇ ਬੀਬੀ, ਤੇਰੀ ਨਿਹਚਾ ਵੱਡੀ ਹੈ, ਜਿਵੇਂ ਤੂੰ ਚਾਹੁੰਦੀ ਹੈ ਤੇਰੇ ਲਈ ਤਿਵੇਂ ਹੀ ਹੋਵੇ। ਅਤੇ ਉਸ ਦੀ ਧੀ ਉਸੇ ਘੜੀ ਚੰਗੀ ਹੋ ਗਈ। ਸੋ ਕਹਿਣ ਦਾ ਭਾਵ ਕੀ ਹੈ, ਯੀਸ਼ੂ ਮਸੀਹ ਨੇ ਇਹਨਾਂ ਸ਼ਬਦਾਂ ਦੇ ਦੁਆਰਾ ਸਿਰਫ ਉਸ ਔਰਤ ਨੂੰ ਪਰਖਿਆ, ਉਸ ਦੇ ਵਿਸ਼ਵਾਸ ਨੂੰ, ਉਸ ਦੇ ਇੱਕ ਮਾਨਸਿਕਤਾ ਨੂੰ, ਕਿਸ ਪ੍ਰਕਾਰ ਦੀ ਮਾਨਸਿਕਤਾ ਲੈ ਕੇ ਖੜੀ ਹੈ, ਇੱਕ ਘਮੰਡ ਘਮੰਡ ਦੇ ਅਨੁਸਾਰ ਆਈ ਆ ਜਾਂ ਪੂਰੀ ਤਰ੍ਹਾਂ ਇੱਕ ਹਲੀਮੀ ਦੇ ਅਨੁਸਾਰ ਆਈ ਹੈ। ਸੋ ਯੀਸ਼ੂ ਮਸੀਹ ਨੇ ਮਰੀਅਮ ਨੂੰ ਵੀ ਇੱਕ ਜਵਾਬ ਦਿੱਤਾ, ਮੈਨੂੰ ਤੈਨੂੰ ਕੀ, ਮੇਰਾ ਵੇਲਾ ਅਜੇ ਨਹੀਂ ਹੈ। ਕਿ ਮਰੀਅਮ ਇਸ ਤੋਂ ਬਾਅਦ ਵੀ ਵਿਸ਼ਵਾਸ ਕਰਦੀ ਆ ਕਿ ਇਹ ਕਰੇਗਾ ਕੁਛ, ਜਾਂ ਇੰਨਾ ਸੁਣ ਕੇ ਮਰੀਅਮ ਸ਼ਾਂਤ ਹੋ ਜਾਂਦੀ ਆ, ਚੁੱਪ ਕਰਕੇ ਚਲੀ ਜਾਂਦੀ ਹੈ ਕਿ ਚਲੋ ਠੀਕ ਆ, ਨਹੀਂ ਕਰਨਾ ਤਾਂ ਠੀਕ ਆ। ਸੋ ਇਸ ਲਈ ਪ੍ਰਭੂ ਹਮੇਸ਼ਾ ਹੀ ਆਪਣੇ ਹੀ ਇੱਕ ਅਲੱਗ ਢੰਗ ਤਰੀਕੇ ਨਾਲ ਹਮੇਸ਼ਾ ਸਾਨੂੰ ਪਰਖਦਾ ਹੈ। ਸੋ ਮਰੀਅਮ ਨੇ ਇੰਨਾ ਸੁਣ ਕੇ ਉਹ ਸ਼ਾਂਤ ਨਹੀਂ ਹੋ ਗਈ, ਮਰੀਅਮ ਇੰਨਾ ਸੁਣ ਕੇ ਵਾਪਸ ਨਹੀਂ ਚਲੀ ਗਈ, ਬਲਕਿ ਮਰੀਅਮ ਨੇ ਉਸ ਜਗ੍ਹਾ ਤੇ ਟਹਿਲੂਆਂ ਨੂੰ ਕੀ ਕਿਹਾ ਕਿ ਜਿਵੇਂ ਇਹ ਤੁਹਾਨੂੰ ਕਹਿੰਦਾ ਆ ਤੁਸੀਂ ਕਰੋ। ਕਿਉਂਕਿ ਮਰੀਅਮ ਜੋ ਆ ਪ੍ਰਭੂ ਯੀਸ਼ੂ ਮਸੀਹ ਨੂੰ ਜਿੰਨਾ ਕਰੀਬ ਤੋਂ, ਜਿੰਨਾ ਗਹਿਰਾਈ ਨਾਲ ਜਾਣਦੀ ਆ, ਸਮਝਦੀ ਆ, ਓਨਾ ਦੂਸਰਾ ਕੋਈ ਨਹੀਂ ਜਾਣਦਾ। ਕਿਉਂਕਿ ਸੰਸਾਰ ਦੇ ਹਰ ਵਿਅਕਤੀ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਉਸ ਸਮੇਂ ਜਾਣਿਆ ਜਦੋਂ ਯੀਸ਼ੂ ਮਸੀਹ ਨੇ ਸੇਵਕਾਈ ਆਰੰਭ ਕੀਤੀ ਆ। ਪਰ ਮਰੀਅਮ ਯੀਸ਼ੂ ਮਸੀਹ ਨੂੰ ਉਸ ਸਮੇਂ ਤੋਂ ਜਾਣਦੀ ਆ ਜਿਸ ਸਮੇਂ ਯੀਸ਼ੂ ਮਸੀਹ ਅਜੇ ਮਰੀਅਮ ਦੇ ਗਰਭ ਵਿੱਚ ਵੀ ਨਹੀਂ ਸੀ ਆਇਆ, ਕਿਉਂਕਿ ਜਿਬਰਾਇਲ ਨੇ ਆ ਕੇ ਇਹ ਮਰੀਅਮ ਨੂੰ ਦੱਸਿਆ ਸੀ ਕਿ ਜੋ ਤੇਰੇ ਗਰਭ 'ਚ ਆਏਗਾ ਉਹ ਮਹਾਨ ਹੋਵੇਗਾ ਔਰ ਅਤਿ ਮਹਾਨ ਦਾ ਪੁੱਤਰ ਸਦਾਵੇਗਾ। ਸੋ ਮਰੀਅਮ ਉਸ ਸਮੇਂ ਤੋਂ ਹੀ ਜਾਣ ਗਈ ਕਿ ਜੋ ਮੇਰੀ ਕੁੱਖ 'ਚ ਆਉਣ ਵਾਲਾ ਆ ਉਹ ਕੋਈ ਸਧਾਰਨ ਨਹੀਂ ਆ, ਕੋਈ ਆਮ ਨਹੀਂ ਆ, ਬਲਕਿ ਉਹ ਮਹਾਨ ਆ ਔਰ ਅਤਿ ਮਹਾਨ ਦਾ ਪੁੱਤਰ ਸਦਾਏਗਾ। ਔਰ ਮਰੀਅਮ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਬਰਾਇਲ ਤੋਂ ਸੁਣ ਕੇ ਅੱਛੀ ਤਰ੍ਹਾਂ ਜਾਣ ਚੁੱਕੀ ਸੀ। ਮਰੀਅਮ ਜਾਣਦੀ ਸੀ ਜੋ ਮੇਰੀ ਕੁੱਖ 'ਚ ਆਇਆ ਇਹ ਮਨੁੱਖ ਤੋਂ ਨਹੀਂ ਆ, ਪਵਿੱਤਰ ਆਤਮਾ ਤੋਂ ਆ। ਜਿਸ ਸਮੇਂ ਅਯਾਲੀਆਂ ਨੇ ਯੀਸ਼ੂ ਮਸੀਹ ਨੂੰ ਆ ਕੇ ਮੱਥਾ ਟੇਕਿਆ, ਯੀਸ਼ੂ ਮਸੀਹ ਦੇ ਦਰਸ਼ਨ ਕੀਤੇ। ਸੋ ਅਯਾਲੀਆਂ ਨੇ ਵੀ ਦੱਸਿਆ ਕਿ ਕਿਸ ਪ੍ਰਕਾਰ ਸਵਰਗਦੂਤਾਂ ਦਾ ਜੱਥਾ ਉਹਨਾਂ ਦੇ ਕੋਲ ਆਇਆ ਔਰ ਕਿਸ ਪ੍ਰਕਾਰ ਉਹ ਖੁਦਾ ਦੀ ਮਹਿਮਾ ਕਰਦੇ ਨਜ਼ਰ ਆ ਰਹੇ ਸੀ। ਸੋ ਕਹਿਣ ਦਾ ਭਾਵ ਕੀ ਆ, ਮਰੀਅਮ ਤੀਹ ਸਾਲ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਉਸਨੇ ਇੱਕ ਵਕਤ ਗੁਜ਼ਾਰਿਆ। ਤੀਹ ਸਾਲ ਯੀਸ਼ੂ ਮਸੀਹ ਨੇ ਮਰੀਅਮ ਦੀ ਅਧੀਨਤਾ ਵਿੱਚ ਰਹਿ ਕੇ ਇੱਕ ਜੀਵਨ ਗੁਜ਼ਾਰਿਆ। ਸੋ ਮਰੀਅਮ ਅੱਛੀ ਤਰ੍ਹਾਂ ਜਾਣਦੀ ਹੈ ਪ੍ਰਭੂ ਯੀਸ਼ੂ ਮਸੀਹ ਦੀ ਮਾਨਸਿਕਤਾ ਨੂੰ। ਇੱਕ ਮਾਂ ਅੱਛੀ ਤਰ੍ਹਾਂ ਜਾਣ ਚਾਹੁੰਦੀ ਹੈ ਆਪਣੇ ਬੱਚੇ ਨੂੰ ਕਿ ਇਹ ਕਿਸ ਪ੍ਰਕਾਰ ਦਾ ਹੈ, ਸਵਾਰਥੀ ਆ ਜਾਂ ਇਹ ਨਿਰਸਵਾਰਥ ਆ, ਇਹ ਇੱਕ ਮਦਦ ਕਰਨ ਵਾਲਾ ਆ ਜਾਂ ਇੱਕ ਕਠੋਰ ਆ, ਇਹ ਕਿਸ ਪ੍ਰਕਾਰ ਦਾ ਹੈ। ਅੱਛੀ ਤਰ੍ਹਾਂ ਮਾਂ ਜਾਣ ਜਾਂਦੀ ਆਪਣੇ ਬੱਚੇ ਨੂੰ। ਮਰੀਅਮ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਦੀ ਸੀ, ਸਮਝਦੀ ਸੀ। ਇਸ ਲਈ ਭਾਵੇਂ ਕਿ ਯੀਸ਼ੂ ਮਸੀਹ ਨੇ ਕਿਹਾ ਮੇਰਾ ਵੇਲਾ ਅਜੇ ਨਹੀਂ ਹੈ, ਪਰ ਉਸ ਦੇ ਬਾਵਜੂਦ ਵੀ ਮਰੀਅਮ ਨੇ ਟਹਿਲੂਆਂ ਨੂੰ ਕੀ ਕਿਹਾ? ਇਹ ਜਿਸ ਤਰ੍ਹਾਂ ਤੁਹਾਨੂੰ ਕਹਿੰਦਾ ਹੈ ਤੁਸੀਂ ਕਰੋ। ਕਿਉਂਕਿ ਮਰੀਅਮ ਜਾਣਦੀ ਸੀ ਕਿ ਇਹ ਯੀਸ਼ੂ ਜੋ ਆ, ਇਹ ਇਸ ਪ੍ਰਕਾਰ ਦਾ ਨਹੀਂ ਆ ਕਿ ਇਹ ਕਿਸੇ ਨੂੰ ਇਹੋ ਜਿਹੇ ਹਾਲਾਤ ਵਿੱਚ ਉਹਨਾਂ ਨੂੰ ਬੇਸਹਾਰਾ ਛੱਡ ਦੇ। ਮਰੀਅਮ ਜਾਣਦੀ ਸੀ ਕਿ ਯੀਸ਼ੂ ਮਸੀਹ ਇਹਨਾਂ ਲਈ ਜ਼ਰੂਰ ਕੁਝ ਕਰੇਗਾ। ਕਿਉਂ? ਕਿਉਂਕਿ ਇਹ ਦੂਸਰਿਆਂ ਦੇ ਦੁੱਖ 'ਚ ਦੁਖੀ ਹੋਣ ਵਾਲਾ ਹੈ, ਦੂਸਰਿਆਂ ਦੇ ਇੱਕ ਦਰਦ ਨੂੰ ਸਮਝਣ ਵਾਲਾ ਹੈ, ਦੂਸਰਿਆਂ ਦੇ ਨਾਲ ਹਮੇਸ਼ਾ ਖੜਾ ਹੋਣ ਵਾਲਾ ਹੈ, ਉਹਨਾਂ ਨੂੰ ਪਿੱਠ ਦਿਖਾਉਣ ਵਾਲਾ ਨਹੀਂ ਆ। ਇਸ ਲਈ ਮਰੀਅਮ ਜੋ ਆ, ਉਸਨੇ ਉਸ ਟੈਸਟ ਨੂੰ ਪਾਸ ਕੀਤਾ। ਮਰੀਅਮ ਨੇ ਇਹ ਜਵਾਬ ਸੁਣ ਕੇ ਸ਼ਾਂਤ ਨਹੀਂ ਹੋ ਗਈ। ਸੋ ਇਸੇ ਪ੍ਰਕਾਰ ਜੋ ਆ, ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਅੰਦਰ ਤੋਂ ਜਾਣਨਾ ਹੈ, ਗਹਿਰਾਈ ਨਾਲ ਜਾਣਨਾ ਹੈ ਕਿ ਮੇਰਾ ਖੁਦਾ ਜਿਹੜਾ ਹੈ ਉਹ ਸਵਾਰਥੀ ਨਹੀਂ ਹੈ, ਮੇਰਾ ਪਰਮੇਸ਼ਰ ਪਿੱਠ ਦਿਖਾਉਣ ਵਾਲਾ ਨਹੀਂ ਆ, ਮੇਰਾ ਖੁਦਾ ਐਸਾ ਨਹੀਂ ਆ ਕਿ ਜੋ ਮੇਰੇ ਦੁੱਖ 'ਚ ਦੁਖੀ ਨਾ ਹੋ ਸਕੇ, ਮੇਰੇ ਦਰਦ ਨੂੰ ਸਮਝ ਨਾ ਸਕੇ। ਇਸ ਲਈ ਅਸੀਂ ਸ਼ੈਤਾਨ ਚਾਹੇ ਕਿੰਨਾ ਵੀ ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ ਕਿ ਤੇਰਾ ਪਰਮੇਸ਼ਰ ਨੇ ਤੈਨੂੰ ਛੱਡ ਦਿੱਤਾ, ਤੇਰਾ ਖੁਦਾ ਤੇਰੇ ਸਾਥ ਨਹੀਂ ਆ, ਪਰ ਉਸ ਸਮੇਂ ਅਸੀਂ ਕਦੀ ਵੀ ਐਸੀਆਂ ਗੱਲਾਂ ਨਾਲ ਗੁੰਮਰਾਹ ਨਹੀਂ ਹੋਣਾ, ਬਲਕਿ ਅਸੀਂ ਯਾਦ ਰੱਖਣਾ ਹੈ ਕਿ ਮੇਰਾ ਪਰਮੇਸ਼ਰ ਜੋ ਆ ਉਹਨੂੰ ਪਿਆਰ ਕਰਨ ਵਾਲਾ ਆ। ਅਗਰ ਚਾਹੇ ਸਾਡੇ ਜੀਵਨ 'ਚ ਤੰਗੀ ਆ, ਦੁੱਖ ਆ, ਸਮੱਸਿਆ ਜਾਂ ਕੁਛ ਵੀ ਆ, ਪਰ ਉਸ ਦੇ ਬਾਵਜੂਦ ਵੀ ਮੇਰਾ ਵਿਸ਼ਵਾਸ ਕੀ ਆ, ਮੇਰਾ ਪਰਮੇਸ਼ਰ ਮੇਰੇ ਸਾਥ ਖੜਾ ਆ, ਮੇਰੇ ਦੁੱਖ 'ਚ ਦੁਖੀ ਆ, ਮੇਰੇ ਦਰਦ ਦੇ ਵਿੱਚ ਉਹ ਦਰਦੀ ਹੋਣ ਵਾਲਾ ਪਰਮੇਸ਼ਰ ਆ। ਉਹ ਮੈਨੂੰ ਇੱਕ ਸਰਬ ਦਿਲਾਸੇ ਦਾ ਉਹ ਪਰਮੇਸ਼ਰ ਜੋ ਸਾਨੂੰ ਦਿਲਾਸਾ ਦੇਣ ਵਾਲਾ ਪਰਮੇਸ਼ਰ ਆ। ਸੋ ਇਸ ਵਚਨ ਦੇ ਰਾਹੀਂ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਸੋ ਅਗਲੇ ਕੁਝ ਹਿੱਸਿਆਂ ਦੇ ਵਿੱਚ ਅਸੀਂ ਇਸ ਕਹਾਣੀ ਨੂੰ ਪੂਰਾ ਕਰਾਂਗੇ। ਸੋ ਇਸ ਦੇ ਵਿੱਚ ਕਾਫੀ ਮਹੱਤਵਪੂਰਨ ਚੀਜ਼ਾਂ ਅਸੀਂ ਸਿੱਖੀਆਂ। ਸੋ ਪ੍ਰਭੂ ਇਹਨਾਂ ਚੀਜ਼ਾਂ ਦੁਆਰਾ ਸਾਨੂੰ ਆਸ਼ੀਸ਼ ਦੇਵੇ। ਆਮੀਨ।